ਨਾਰੀ ਗੁਰਦੀਪ ਸਿੰਘ ਵਿਦੇਸ਼ ਤੋਂ ਵਾਪਸ ਆਉਣ ਤੋਂ ਬਾਅਦ ਉਸ ਨੇ ਪਿੰਡ ਦੇ ਵਿੱਚ ਹੀ ਆਪਣਾ ਘਰ ਤਿਆਰ ਕੀਤਾ ਜਾ ਰਿਹਾ ਤੇ ਘਰ ਦੇ ਬਾਹਰ ਵੱਡਾ ਗੇਟ ਲਵਾ ਰਿਹਾ ਤੇ ਉੱਥੇ ਹੀ ਐਨ ਆਰ ਆਈ ਨੇ આરોਪ ਲਗਾਇਆ ਕਿ ਪਿੰਡ ਦਾ ਸਰਪੰਚ ਜੋ ਕਿ ਉਹਨਾਂ ਦਾ ਰਿਸ਼ਤੇਦਾਰ ਵੀ ਲੱਗਦਾ ਹੈ ਜਾਨ ਬੂਝ ਕੇ ਪੁਲਿਸ ਨੂੰ ਝੂਠੀ ਸ਼ਿਕਾਇਤ ਕਰਕੇ ਉਸ ਦਾ ਗੇਟ ਲੱਗਣ ਤੋਂ ਰੋਕ ਰਿਹਾ ਹੈ ਪੁਲਿਸ ਵੀ ਸਰਪੰਚ ਦੇ ਕਹਿਣੇ ਵਿੱਚ ਉਸ ਨੂੰ ਤਾਂ ਪਰੇਸ਼ਾਨ ਕਰ ਰਹੀ ਹੈ ਜਦ ਕਿ ਘਾਰਤੇ ਗੇਟ ਆਪਣੀ ਮਾਲਕੀ ਜ਼ਮੀਨ ਦੇ ਵਿੱਚ ਲਵਾ ਰਿਹਾ ਤੇ ਦੂਜੇ ਪਾਸੇ ਪਿੰਡ ਦੇ ਸਰਪੰਚ ਮੰਗਲਜੀਤ ਦਾ ਕਹਿਣਾ ਹੈ ਕਿ ਇਹ ਉਹਨਾਂ ਦੀ ਸਾਂਝੀ ਜ਼ਮੀਨ ਹੈ ਜਿਸ ਵਿੱਚ ਉਸ ਦਾ ਰਿਸ਼ਤੇਦਾਰ ਗੇਟ ਲਗਾ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਜਿਸ ਲਈ ਪੁਲਿਸ ਨੇ ਦੋਹਾਂ ਧਿਰਾਂ ਨੂੰ ਕਾਗਜ਼ਾਤ ਵਿਖਾਉਣ ਦੇ ਲਈ ਵੀ ਕਿਹਾ ਤੇ ਕੰਮ ਨੂੰ ਫਿਲਹਾਲ ਰੋਕ ਦਿੱਤਾ ਗਿਆ ਹੈ ਉਥੇ ਜੇਕਰ ਅਸੀਂ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਦੇ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਜਦੋਂ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਦੋਹਾਂ ਟੀਰਾ ਨੂੰ ਸ਼ਿਕਾਇਤ ਜਿਹੜੀ ਹੈ ਦੋਨਾਂ ਟੀਰਾ ਦੇ ਵੱਲੋਂ ਜਿਹੜੀ ਸ਼ਿਕਾਇਤ ਉਹਨਾਂ ਨੂੰ ਆਈ ਹੈ ਤੇ ਦੋਹਾਂ ਟੀਰਾ ਨੂੰ ਕਾਗਜ਼ਾ ਸਮੇਤ ਥਾਣੇ ਬੁਲਾਇਆ ਗਿਆ ਤੇ ਕਾਗਜ਼ਾ ਚੱਕਰਨ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਪੁਲਿਸ ਪਿੰਡ ਦੇ ਵਿੱਚ ਝਗੜਾ ਰੁਕਵਾਉਣ ਦੇ ਲਈ ਗਈ ਸੀ ਤੇ ਉਹਨਾਂ ਨੇ ਗੇਟ ਤੇ ਚੱਲ ਰਹੇ ਕੰਮ ਨੂੰ ਜਿਹੜਾ ਹੈ ਉਹ ਨਹੀਂ ਰੁਕਵਾਇਆ। ਮੇਰਾ ਨਾਮ ਗਰਦੀਪ ਸਿੰਘ ਸਰਨੋਬ ਜਰਨੈਲ ਸਿੰਘ ਵਿਲੇਜ ਅਠਵਾਲ ਦਾਖਾਣਾ ਨਿਹਾਰਾ ਮਾਝਾ ਸਿੰਘ ਮੈਂ ਇੱਕ ਐਨ ਆਰ ਆਈ ਹਾਂ ਯੂ ਐਸ ਏ ਰਿਹਾ ਹਾਂ ਇਹ ਆਹੜੀ ਜਗ੍ਹਾ ਹੈ ਇਹ ਮੇਰੀ 40 ਸਾਲ ਤੋਂ ਮੇਰਾ ਕਬਜ਼ਾ ਹੈ ਇਹਦੇ ਵਿੱਚ ਆ ਮੈਂ ਮਕਾਨ ਬਣਾਇਆ ਹੈ ਇਹ ਮਕਾਨ ਮੇਰਾ ਆਲਮੋਸਟ ਆ ਨਵੇਂ ਮਕਾਨ ਨੂੰ ਮੈਨੂੰ 6-7 ਸਾਲ ਹੋਏ ਬਣਾਇਆ ਇਹਨੂੰ ਪੁਰਾਣਾ ਮਕਾਨ ਮੇਰਾ 35-40 ਸਾਲ ਤੋਂ ਬਣਿਆ ਹੈ ਮੈਨੂੰ ਮੇਰੇ ਪਿੰਡ ਦਾ ਸਰਪੰਚ ਮੰਗਲਜੀਤ ਸਿੰਘ ਧਮਕੀਆਂ ਦਿੰਦਾ ਜਾਨੋ ਮਾਰ ਲੀਆਂ ਮੇਰੀ ਜਾਨ ਤੇ ਮਾਲ ਦਾ ਜੁਮੇਆ ਰੇ ਹੋਊਗਾ ਜੇਰਾ ਗੇਟ ਮੈਂ ਗੇਟ ਬਣਾਉਣਾ ਆਂ ਮੈਨੂੰ ਗੇਟ ਬਣਾਉਣ ਨਹੀਂ ਦਿੰਦਾ ਜਾਂਦਾ ਮੈਂ ਤੈਨੂੰ ਗੇਟ ਨਹੀਂ ਬਣਾਉਂਦਾ ਜਦੋਂ ਵੀ ਗੇਟ ਬਣਾਉਂਦਾ ਉਸੇ ਵੇਲੇ ਪੁਲਿਸ ਆ ਜਾਂਦੀ ਆ ਗੇਟ ਕਿੱਥੇ ਬਣ ਰਿਹਾ ਕਿਹੜੀ ਜਮਨ ਬਣ ਰਿਹਾ ਹੈ ਗੇਟ ਬਣ ਲਿਆ ਮੇਰੀ ਜ਼ਮੀਨ ਮਾਲਕੀ ਚ ਜਿਹੜੀ ਮੇਰੇ ਮੇਰੇ ਪਿਓ ਦੀ ਮਾਲਕੀ ਆ ਮੈਂ ਉਹਦੇ ਚ ਘਰ ਬਣਾਇਆ ਹਾਂਜੀ ਉਹਦੇ ਵਿੱਚ ਮੇਰਾ ਗੇਟ ਮੈਂ ਬਣਾਉਂ ਰਿਆ ਵਾਂ ਉੱਥੇ ਆ ਕੇ ਤੇ ਮੈਨੂੰ ਤਿੰਨ ਚਾਰ ਪੁਲਿਸ ਲੈ ਆਂਦੀ ਆ ਉਸੇ ਵੇਲੇ ਇੱਕ ਮੈਨੂੰ ਮੈਨੂੰ ਡੱਕ ਦਿੰਦੇ ਆ ਕਿਉਂ ਡੱਕਦਾ ਕਾਰਨ ਕੀ ਕਹਿੰਦਾ ਇਹ ਆਂਦਾ ਮੇਰੀ ਮਰਜ਼ੀ ਸਾਡੀ ਸਰਕਾਰ ਆ ਮੈਂ ਤੁਹਾਨੂੰ ਕੰਮ ਨਹੀਂ ਕਰਦਣਾ ਮੈਂ ਧਾਲੀਵਾਲ ਸਾਹਿਬ ਮੰਤਰੀ ਨੂੰ ਬੇਨਤੀ ਕਰਦਾ ਹਾਂ ਮੈਂ ਵੀ ਇੱਕ ਐਨਾ ਰਹੀ ਹਾਂ ਧਾਲੀਵਾਲ ਸਾਹਿਬ ਆਪਣੇ ਸਰਪੰਚਾਂ ਨੂੰ ਸਮਝਾ ਕੇ ਰੱਖੋ ਇੰਨੀ ਅਤਨਾ ਕਰਾਓ ਮੈਨੂੰ ਇੰਨਾ ਪਰੇਸ਼ਾਨ ਕੀਤਾ ਵੀ ਮੇਰੇ ਬੱਚੇ ਮੇਰੀ ਵਾਈਫ ਸਾਰੇ ਜੁਆਸੇ ਵਿੱਚ ਪਰੇਸ਼ਾਨ ਹਨ ਜੇ ਮੈਂ ਕੱਲ ਨੂੰ ਕੋਈ ਸੂਸਾਈਡ ਕਰ ਲਈ ਜਾਂ ਕੁਛ ਮੈਂ ਕਰ ਲਿਆ ਪੁਲਿਸ ਤੇ ਇਹ ਸਰਪੰਚ ਜੁਮਿਆਰ ਹੋਊਗਾ ਇਹ ਗੇਟ ਤਿੰਨ ਤੋਂ ਚਾਰ ਵਾਰੀ ਢੱਕਿਆ ਗਿਆ ਹੈ ਹਾਂਜੀ ਇਹ ਤੁਹਾਡੀ ਜ਼ਮੀਨ ਹੈ ਤੁਹਾਡੀ ਮੇਰੀ ਜ਼ਮੀਨ ਮੇਰੀ ਪਿਓ ਦੀ ਮਾਲਕੀ ਉਹਦੇ ਵਿੱਚ ਮੇਰਾ ਘਰ ਆ ਸਰਪੰਚ ਦਾ ਕੀ ਲੈਣ ਦੇਣ ਹੈ ਤੇ ਜ਼ਮੀਨ ਦਾ ਸਰਪੰਚ ਦਾ ਲੈਣ ਦੇਣ ਕੁਝ ਨਹੀਂਗਾ ਉਹਨਾਂ ਦੀ ਮਾਲਕੀ ਜਿਹੜੀ ਆ ਉਹ ਆਪ ਮਗਰ ਪਈ ਆ ਇਧਰ ਪਈ ਆ ਉਹਦੇ ਜੀ ਇਹ ਘਰ ਵਿੱਚ ਮਲੇ ਦਾ ਕੋਈ ਲੈਣ ਦੇਣੀ ਆ ਤੁਸੀਂ ਕੀ ਮੰਗ ਕਰਦੇ ਹੋ ਮੈਂ ਮੰਗ ਇਹ ਮੈਂ ਇਨਸਾਫ ਮੰਗਦਾ ਹਾਂ ਇਮੇ ਮੈਨੂੰ ਮੇਰਾ ਗੇਟ ਲਾਜਾ ਮੇਰਾ ਨਾਮ ਜੀ ਮੰਗਲਜੀਤ ਸਿੰਘ ਅਠਵਾਲ ਸਰਪੰਚ ਵੀ ਅਠਵਾਲ ਕੀ ਤੁਹਾਡੇ ਉਹ ਇੱਕ ਐਨਆਰਆਈ ਤੁਹਾਡੇ ਨੂੰ ਬੁਲਾ ਰਿਹਾ ਮੇਰਾ ਗੇਟ ਨਹੀਂ ਲਾਉਂਦੇ ਕੀ ਮਸਾ ਸਾਰਾ ਉਹ ਜੀ ਸਾਡਾ ਚਾਚਾ ਲੱਗਦਾ ਸਰੀਕੇ ਚ ਔਰ ਉਹਦੀ ਕੋਠੀ ਦਾ ਗੇਟ ਨਹੀਂਗਾ ਉਹ ਉਹ ਕੋਠੀ ਤੇ ਉਹਨੇ ਕੋਠੀਆਂ ਦੋ ਬਣਾਈਆਂ ਨੇ ਤੀਜੀ ਜਿਹੜੀ ਪਹਿਲੇ ਸਾਂਝਾ ਥਾਂ ਸੀਗਾ ਉਹ ਭਰਾਵਾਂ ਦੀ ਵੰਡ ਹੋ ਚੁੱਕੀ ਉਹਨਾਂ ਦੀ ਜੀ ਉਹਨਾਂ ਦੀ ਆਪਣੇ ਭਰਾਵਾਂ ਦੀ ਵੰਡ ਕਰਕੇ ਆਪਣੀ ਜਿਹੜੀ ਜਗ੍ਹਾ ਆਪਣੇ ਭਰਾ ਨੂੰ ਦੇ ਚੁੱਕਾ ਜਿਹੜੀ ਦੂਸਰੀ ਜਗ੍ਹਾ ਵਾ ਉਹ ਆਣ ਕੇ ਇਹਨੇ ਕਬਜ਼ਾ ਕੀਤਾ ਵਾ ਸਾਂਝੀ ਜਗ੍ਹਾ ਨਾ ਕੋਈ ਤਕਸੀਮ ਨਾ ਕੋਈ ਗੱਲ ਨਾ ਕੋਈ ਬਾਤ ਸਾਡੀ 56 ਕਿਲੇ ਜ਼ਮੀਨ ਜਿਹੜੀ ਅੱਜ ਸਾਂਝਾ ਖਾਤਾ ਚੱਲ ਰਿਹਾ ਹੈ ਉਹਦੇ ਵਿੱਚ ਕਿਸੇ ਦਾ ਵੀ ਕੋਈ ਅਜੇ ਤਕਸੀਮ ਨਹੀਂ ਹੋਈ ਨਾ ਕਿਸੇ ਨੇ ਉੱਤੇ ਕਬਜ਼ਾ ਕੀਤਾ ਅਜੇ ਤੱਕ ਇੱਕ ਮਰਲੇ ਥਾਂ ਤੇ ਵੀ ਕਿਸੇ ਨੇ ਕਬਜ਼ਾ ਨਹੀਂ ਕੀਤਾ ਦੂਸਰੇ ਕਿਸੇ ਵੀ ਸਾਂਝੇ ਵਿਅਕਤੀ ਨੇ ਇਹਨੇ ਕੋਠੀ ਪਾਈ ਪਹਿਲੋਂ ਆਣ ਕੇ ਉੱਥੇ ਕਹਿੰਦਾ ਮੈਨੂੰ ਕੋਠੀ ਪਾਲਣ ਦੋ ਕੋਠੀ ਵੀ ਆਈ ਪਾਉਣ ਦਿੱਤੀ ਕੋਠੀ ਚਲੋ ਪਾਲਾ ਕੋਠੀ ਕੋਈ ਗੱਲ ਨਹੀਂ ਮੈਨੂੰ ਸ਼ੌਂਕ ਆ ਬਾਰ ਬਾਰ ਕੋਠੀ ਪਾਉਣੀ ਆ ਕਹਿੰਦਾ ਮੈਂ ਫਾਦਰ ਸਾਹਿਬ ਨੂੰ ਪੁੱਛਿਆ ਤੁਹਾਡੇ ਨੂੰ ਮੈਂ ਚਲੋ ਪੁੱਛਿਆ ਹੂਗਾ ਉਹ ਇਸ ਵੇਲੇ ਇਸ ਸੰਸਾਰ ਤੇ ਨਹੀਂ ਹੈਗੇ ਉਹ ਤੋਂ ਬਾਵਜੂਦ ਇਹਨੇ ਸਾਂਝੀ ਜਗ੍ਹਾ ਹੋਰ ਸਾਡੇ ਸਾਡੇ 17 ਕਨਾਲਾਂ ਜਗ੍ਹਾ ਜਿਹੜੀ ਹੈ ਫੋਰ ਸਾਂਝੀ ਹੈਗੀ ਇਹਨੇ ਉਹਨੂੰ ਉਹਨੂੰ ਵੜਨੀ ਚਾਲੂ ਕਰ ਦਿੱਤਾ ਉਹਦੇ ਉੱਤੇ ਮਿੱਟੀ ਪਾਉਣੀ ਜ਼ਬਰਦਸਤੀ ਕਰ ਦਿੱਤੀ ਚਾਲੂ ਸੋ ਹੁਣ ਇਹਨੂੰ ਉਹ ਜਿਹੜੀ ਇਹ ਚੀਜ਼ ਮੈਂ ਜਦੋਂ ਧੱਕੇਸ਼ਾਹੀ ਹੁੰਦੀ ਵੇਖ ਕੇ ਮੈਂ ਪੁਸਤ ਪ੍ਰਸ਼ਾਸਨ ਕੋ ਗਿਆ ਮੈਂ ਕਿਹਾ ਜਨਾਬ ਆ ਤੁਸੀਂ ਵੇਖ ਰਹੋ ਧੱਕਾ ਹੋੰਡਿਆ ਸਾਡੇ ਨਾਲ ਉੱਥੇ ਮੁਲਾਜ਼ਮ ਆਏ ਆ ਉਹਨਾਂ ਨੇ ਇਹਨਾਂ ਨੂੰ ਧੱਕੇਸ਼ਾਹੀ ਕਰਦਿਆਂ ਗੇਟ ਲਾ ਰਹੇ ਸੀਗੇ ਧੱਕੇ ਨਾਲ ਉਹ ਗਰਦੀਪ ਸਿੰਘ ਨਾਲ ਮਿਸਤਰੀ ਸੀਗੇ ਨਾਲ ਹੋਰ ਰਿਸ਼ਤੇਦਾਰ ਸੀਗੇ ਇਹਨਾਂ ਦੇ ਉਹ ਜਿਹੜੇ ਉਹਨਾਂ ਨੇ ਗੇਟ ਲਾਉਂਦਿਆਂ ਉਹਨਾਂ ਨੂੰ ਹਟਾਇਆ ਮੁਲਾਜ਼ਮਾਂ ਨੇ ਹਟਾ ਕੇ ਤੇ ਇਹਨਾਂ ਨੂੰ ਆਖਿਆ ਵੀ ਤੁਹਾਡੇ ਕੋਲ ਡਾਕੂਮੈਂਟ ਆਇਆ ਵਾ ਤੁਹਾਡੇ ਕੋਲ ਕੋਈ ਤਕਸੀਮ ਹੈਗੀ ਆ ਤੇ ਤੁਸੀਂ ਲੈ ਕੇ ਤੇ ਉਥੇ ਥਾਣੇ ਪਹੁੰਚੋ ਇਹ ਫਿਰ ਚੌਂਕੀ ਗਏ ਨੇ ਮੈਂ ਵੀ ਉਥੇ ਚੌਂਕੀ ਗਿਆ ਇਹਨਾਂ ਕੋਈ ਦਸਤਵੇਜ਼ ਨਹੀਂ ਲੱਭਾ ਨਾ ਇਹਨਾਂ ਕੋਈ ਕੋਈ ਤਕਸੀਮ ਨਾ ਕੋਈ ਗੱਲ ਨਾ ਕੋਈ ਬਾਤ ਉਹ ਸਰੇ ਸਰ ਨਜਾਇਜ਼ ਕਬਜ਼ਾ ਸੀਗਾ ਜਿਹੜਾ ਕਿ ਮੇਰੇ ਕੋ ਹੋ ਰਿਸ਼ਤੇਦਾਰਾਂ ਨੂੰ ਕਹਿ ਕੇ ਮੇਰੇ ਤੇ ਦਬਾਅ ਬਣਾਇਆ ਜਾ ਰਿਹਾ ਵੀ ਇਹ ਇਹ ਨੂੰ ਵੰਨ ਦਿੱਤਾ ਜਾਵੇ ਮੈਂ ਫਿਰ ਜਦੋਂ ਹਟਾਉਣ ਗਿਆ ਮੇਰੇ ਦੁਆਲੇ ਪਿਸਤੌਲ ਕੱਢ ਲਿਆ ਪਿਸਤੌਲ ਕੱਢ ਕੇ ਮੇਰੇ ਪਿੱਛੇ ਦੌੜਿਆ ਵਾ ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਵਾ ਕਿ ਇਹ ਦੀ ਉਹ ਵੀਡੀਓ ਇਹਦੇ ਕੈਮਰੇ ਚ ਕੈਦ ਨੇ ਉਹ ਕਢਵਾ ਕੇ ਇਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਮੈਂ ਆ ਕੇ ਇਸ ਚੱਲ ਰਿਹਾ ਵਾ ਕੇਸ ਜਦੋਂ ਹੱਲ ਹੋ ਗਿਆ ਆਪਣੇ ਕੰਧਾਂ ਕੱਢਣ ਜੋ ਮਰਜ਼ੀ ਕਰਨ ਇਹ ਨਾ ਜ਼ਮੀਨ ਇਹਨਾਂ ਦੀ ਸਾਂਝੀ ਆ ਚਾਚਾ ਭਤੀਜਾ ਨੇ ਮੰਗਲਜੀਤ ਸਿੰਘ ਤੇ ਗੁਰਦੇਵ ਸਿੰਘ ਫਟਵਾਲਾ ਤੋਂ ਤੇ ਗੁਰਦੇਵ ਸਿੰਘ ਬਾਹਰੋਂ ਆਏ ਨੇ ਤੇ ਇਹਨਾਂ ਦੀ ਸਾਂਝੀ ਜ਼ਮੀਨ ਨੂੰ ਵੰਡ ਨੂੰ ਲੈ ਕੇ ਆ ਤੋ ਉਹ ਜੇ ਵੰਡ ਹੋਣੀ ਹੈ ਮਤਲਬ ਉਹਨਾਂ ਦੀ ਪ੍ਰੋਪਰ ਉਹਦੇ ਤੇ ਉਹ ਗੇਟ ਲਾ ਰਿਆ ਤੇ ਉਹ ਉਹਦੇ ਕਬਜ਼ੇ ਨੂੰ ਲੈ ਕੇ ਮਤਲਬ ਉਹਨਾਂ ਨੂੰ ਆਬਜੈਕਸ਼ਨ ਆ ਤੇ ਦੋਨੋਂ ਸਾਈਡਾਂ ਤੋਂ ਦਰਖਾਸਤਾਂ ਆਈਆਂ ਨੇ ਉਹ ਵੈਰੀਫਾਈ ਕੀਤਾ ਜਾ ਰਿਹਾ ਜੀ ਜਿਹੜਾ ਐਨ ਆਰ ਆਈ ਹੈਗਾ ਵਾ ਉਹ ਕਹਿ ਰਿਹਾ ਕਿ ਪੁਲਿਸ ਜੜੀਆ ਪੁਲਿਸ ਕੋਈ ਕੋਈ ਕਾਗਜ਼ ਪੱਤਰ ਨਹੀਂ ਹੈਗਾ ਜਾਣ ਕੇ ਹਰਾਸਮੈਂਟ ਕਰਦੀ ਮਸੂਮਸੂਮ ਕਰਨ ਵੀ ਤਿਆਰ ਆ ਉਹ ਨੂੰ ਹਰਾਸਮੈਂਟ ਨਹੀਂ ਪੁਲਿਸ ਉਹਨਾਂ ਨੂੰ ਉਹਦੇ ਤੋਂ ਨਹੀਂ ਰੋਕ ਰਹੀ ਪੁਲਿਸ ਤੇ ਰੋਕਰੀ ਵੀ ਉੱਥੇ ਕੋਈ ਅਨਸਨੱਖਾ ਵੀ ਘਟਨਾ ਨਾ ਹੋਵੇ ਕੋਈ ਲੜਾਈ ਝਗੜਾ ਨਾ ਹੋਵੇ ਤਾਂ ਕਰਕੇ ਪੁਲਿਸ ਉਹਨਾਂ ਨੂੰ ਕਹਿ ਰਹੀ ਵੀ ਪਹਿਲਾਂ ਆਪਣਾ ਮਸ ਜਾਂ ਕੋਈ ਸਾਡੇ ਕੋਈ ਪੇਪਰ ਦਾ ਹੋ ਵੀ ਜੇ ਤੁਹਾਨੂੰ ਕੋਈ ਆਇਆ ਹੋ ਕੁਛ ਵੀ ਮੇਰਾ ਬਣਦਾ ਜਾਂ ਕਦਾ ਬਣਦਾ ਪਹਿਲਾਂ ਚਾਰ ਵਾਰੀ ਕੰਡਾਂ ਖੱਟੀਆਂ ਪਈਆਂ ਨੇ ਪੁਲਿਸ ਜਾਣ ਲਈ ਨਹੀਂ ਪਹਿਲਾਂ ਵੀ ਕਿਤੇ ਇਹ ਸਾਲ 2 ਸਾਲ ਪਹਿਲਾਂ ਹੋਈ ਆ ਦੋ ਸਾਈਡਾਂ ਤੇ ਉਹਨੇ ਕੰਡਾਂ ਕਰ ਲਈਆਂ ਉਦੋਂ ਗੇਟ ਵੀ ਰੁਕ ਗਿਆ ਇੱਕ ਸਾਈਡ ਤੇ ਕੰਡਾਂ ਵੀ ਹਨੀਆਂ ਉਦੋਂ ਵੀ ਇਹੀ ਮਸਲਾ ਕਿਤੇ ਉੱਠਿਆ ਸੀ ਤੇ ਉਦੋਂ ਕੰਮ ਰੁਕ ਗਿਆ ਹੁਣ ਕਿੰਨੇ ਸਾਲ ਬਾਅਦ ਬਾਹਰੋਂ ਆਇਆ ਤੇ ਹੁਣ ਇਹਨੂੰ ਐ ਵੀ ਮਸਲਾ ਠੰਡਾ ਹੋ ਗਿਆ ਤੇ ਇਹਨਾਂ ਕੋਈ ਕੁਸਤੇ ਆ ਡਰ ਹੈਗਾ ਰੋਲਣਾ ਪੁਲਿਸ ਮੈਨੂੰ ਕਿਵੇਂ ਰੋਕ ਸਕਦੀ ਕੰਮ ਕਰ ਉੱਥੇ ਨਹੀਂ ਪੁਲਿਸ ਕੰਮ ਕਰਨ ਤੋਂ ਪਹਿਲੇ ਪੁਲਿਸ ਕਹਿੰਦੀ ਵੀ ਉੱਥ ਤੇ ਸਾਨੂੰ ਦੋਨਾਂ ਸਾਈਡਾਂ ਤੋਂ ਆਬਜੈਕਸ਼ਨ ਆਇਆ ਜੇ ਸਰਪੰਚ ਜਿਹੜਾ ਮੰਗਲਜੀਤ ਆ ਉਹਦੇ ਵੱਲੋਂ ਆਈ ਆ ਵੀ ਇਹ ਸਾਨੂੰ ਰਿਵਾਲਵਰ ਲੈ ਕੇ ਵੀ ਪਿਆ ਬਟ ਉਹ ਵੈਰੀਫਾਈ ਕੀਤਾ ਜਾ ਰਿਹਾ ਜੇ ਕੋਈ ਪੁਕਤਾ ਮਤਲਬ ਸਬੂਤ ਨਹੀਂ ਮਿਲੇ ਤੁਹਾਡੇ ਦਿਨ ਵਿੱਚ ਨਹੀਂ ਗੱਲ ਆਈ ਆ ਵੀ ਉਹ ਕਹਿੰਦਾ ਮੈਂ ਸੂਸਣ ਕਰਨਾ ਜਦੋਂ ਮੈਂ ਮਰ ਜਾਵਾਂ ਮੈਂ ਖਰਚ ਵੱਧੂਗਾ ਤਾਂ ਜ਼ਿੰਮੇਵਾਰ ਨਹੀਂ ਮੇਰੇ ਇਦਾਂ ਦਾ ਕੋਈ ਨਹੀਂ ਧਿਆਨ ਚ ਆਇਆ ਜੀ ਮੈਂ ਕੰਪਲੇਟ ਗੁਜ਼ਰਾ ਨਾ ਨਹੀਂ ਜੀ ਕੋਈ ਉਸ ਤੋਂ ਇਹਨਾਂ ਤੋਂ ਪਹਿਲਾਂ ਮੰਗਲਜੀਤ ਵੱਲੋਂ ਕੰਪਲੇਂਟ ਆਈ ਉਸ ਤੋਂ ਬਾਅਦ ਇਹਨਾਂ ਨੇ ਕੰਪਲੇਂਟ ਦਿੱਤੀ ਆ ਕੇ ਉਹ ਕਹਿੰਦੇ ਜੇ ਦੂਜੀ ਪਾਰਟੀ ਕੋ ਕੋਈ ਸਟੇ ਆਰਡਰ ਹੈਗਾ ਜਾਂ ਉਹ ਤੋਂ ਘੱਟ ਕਾਗਜ਼ ਦਿਖਾਉਣ ਜਦੋਂ ਕਿ ਮੇਰਾ ਕੋਈ ਵੀਰੀਫਾਈ ਕਰ ਰਹੇ ਜੀ ਉਹੀ ਚੀਜ਼ ਵੀਰੀਫਾਈ ਕਰ ਰਹੇ ਆ ਉਹ ਜਨਾਬਾ ਜਿਹੜੇ ਸਾਹੇ ਪਿੱਛੇ ਮੰਗਲਜੀਤ ਦਾ ਟੱਪਾ ਦਾ ਕਬਜ਼ਾ ਆ ਗਿਆ ਮੇਰਾ ਕਬਜ਼ਾ ਪੁਲਿਸ ਜਾਣਵਰੀ ਮੈਨੂੰ ਹਰਾਸ ਕਰੀ ਉਹ ਇਹ ਕਹਿਣਾ ਜੀ ਨਹੀਂ ਕਬਜ਼ਾ ਹਜੇ ਐਸੇ ਕਬਜ਼ੇ ਦਾ ਹੀ ਰੌਲਾ ਆ ਕਬਜ਼ਾ ਹੈ ਨਹੀਂ ਕਬਜ਼ੇ ਦਾ ਰੌਲਾ ਹੈ ਤੁਮਾਂ ਤੇ ਰਣੂ ਕਤਰ ਲਾਇਆ ਗਿਆ ਜੀ ਇਹ ਇੱਕ ਦੋ ਦਿਨ ਦੇ ਵਿੱਚ ਵੈਰੀਫਾਈ ਹੋ ਜਾਣਾ ਜੀ ਕਰਦੇ ਪਏ ਆ ਤੇ ਬੈ